ਸਿੱਖਾਂ ਦੀ ਪੂਰੀ ਇੱਕ ਪੀੜ੍ਹੀ ਖਤਮ ਕਰ ਦੇਣ ਵਾਲੇ ਲੋਕ, ਪੂਰਾ ਤਸ਼ੱਦਦ ਕਰਨ ਵਾਲੇ ਲੋਕ ਅੱਜ ਕੀ ਬਿਆਨ ਦੇ ਰਹੇ ਨੇ ਸਟੇਜਾਂ ਤੋਂ, ਦੋ ਮਿੰਟ ਸੁਣੋ।
ਬਦਲ ਕੇ ਸਿੱਖਾਂ ਨੂੰ ਈਸਾਈ ਬਣਾਇਆ। ਪੰਜ ਸਾਲ ਦੇ ਅੰਦਰ ਅੰਦਰ ਆਰਐਸਐਸ ਨੇ ਜ਼ਿੰਮੇਵਾਰੀ ਲੈ ਕੇ ਸਾਰੇ ਸਿੱਖ ਦੁਬਾਰਾ ਈਸਾਈ ਬਣਿਆਂ ਨੂੰ ਅਸੀਂ ਸਿੱਖੀ 'ਚ ਜੋੜਾਂਗੇ। ਇਹ ਕੋਈ ਸੰਸਥਾ ਗੱਲ ਕਰ ਸਕਦੀ? ਨਾ ਅਕਾਲੀਆਂ ਨੇ ਕੀਤੀ, ਨਾ ਐਸਜੀਪੀਸੀ ਵਾਲਿਆਂ ਨੇ ਕੀਤੀ, ਨਾ ਕਿਸੇ ਹੋਰ ਨੇ ਕੀਤੀ। ਇਹ ਐਡੇ ਫੈਸਲੇ ਵੱਡੇ ਲੈ ਸਕਦੀ ਆ। ਇਹ ਆਰਐਸਐਸ ਆ ਜਿਹਨੇ ਜ਼ਿੰਮੇਵਾਰੀ ਲਈ ਮੇਰੇ ਲੁਧਿਆਣੇ ਤੋਂ ਪਹਿਲਾਂ ਸਾਰਾ ਪੈਸਾ ਆਰਐਸਐਸ ਇਕੱਠੀ ਕਰਕੇ ਪੰਜਾਬ ਦੀ ਮਾਓਵਾਦੀਆਂ 'ਚ ਦਿੰਦੀ ਸੀ ਵੀ ਮਾਓਵਾਦੀ ਖਤਮ ਹੋ ਜਾਣ। ਅਖੀਰ 'ਚ ਮੈਂ
ਚਲੋ, ਹੋਰ ਵੀ ਇਹਨੇ ਇਹੋ ਜਿਹੀਆਂ ਚਵਲਾਂ ਹੀ ਮਾਰੀਆਂ ਹੋਣੀਆਂ ਵਿੱਚ। ਆਪਾਂ ਆ ਮਤਲਬ ਮੈਂ ਹੈਰਾਨ ਆ ਇਹਨਾਂ ਲੋਕਾਂ ਦੇ ਕੌਨਫੀਡੈਂਸ ਤੇ ਹੈਰਾਨ ਆ ਔਰ ਬੀਜੇਪੀ ਤੇ ਵੱਖਰਾ ਹੈਰਾਨ ਆ ਕਿ ਤੁਹਾਨੂੰ ਇਹੋ ਜਿਹਾ ਬੰਦਾ ਹੀ ਲੱਭਾ ਲੱਭਿਆ ਸੀ ਸਿੱਖਾਂ ਦੇ ਪ੍ਰਤੀ ਇਹੋ ਜਿਹੇ ਬਿਆਨ ਦੇਣ ਲਈ, ਜਿਹਨੂੰ ਕਿ ਪੂਰੀ ਸਿੱਖ ਕੌਮ ਜਿਹਦੀ ਸ਼ਕਲ ਵੇਖ ਕੇ ਹੀ ਜਿੱਥੋਂ ਲੋਕਾਂ ਨੂੰ ਨਫ਼ਰਤ ਹੈ ਔਰ ਉਹਨਾਂ ਨੂੰ ਗੁੱਸਾ ਚੜ੍ਹ ਜਾਂਦਾ ਇਸ ਬੰਦੇ ਦੀ, ਤੁਸੀਂ ਇਹੋ ਜਿਹੇ ਬੰਦੇ ਕੋਲੋਂ ਇਸ ਤਰੀਕੇ ਦੇ ਬਿਆਨ ਦਵਾ ਦਿੱਤੇ ਆਪਣੀ ਸਟੇਜ ਦੇ ਉੱਤੋਂ। ਬਿੱਟੂ ਜੀ, ਮੈਂ ਤਾਂ ਸਿਰਫ ਇੰਨੀ ਗੱਲ ਤੁਹਾਨੂੰ ਕਹੂੰਗੀ, ਤੁਸੀਂ ਜਿਸ ਅਹੁਦੇ ਤੇ ਹੋ, ਜਿਸ ਸਰਕਾਰ ਦੇ ਵਿੱਚ ਹੋ ਇਸ ਟਾਈਮ, ਤੁਸੀਂ ਜੇ ਸਿੱਖਾਂ ਦੀ ਗੱਲ ਕਰ ਰਹੇ ਸੀ ਨਾ, ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੇ ਹੱਕ 'ਚ ਤੁਹਾਨੂੰ ਹਾਂ ਦਾ ਨਾਰਾ ਮਾਰ ਦੇਣਾ ਚਾਹੀਦਾ ਸੀ ਅੱਜ ਇਸ ਸਟੇਜ ਤੋਂ ਫਿਰ, ਤੇ ਜਾਂ ਜਬਲੀਆਂ ਮਾਰ ਕੇ ਲੋਕਾਂ ਨੂੰ ਮੂਰਖ ਨਾ ਬਣਾਓ, ਕਿਉਂਕਿ ਬੀਜੇਪੀ ਦਾ ਆਧਾਰ ਪੰਜਾਬ ਦੇ ਵਿੱਚ ਨਹੀਂ ਆ ਔਰ ਤੁਹਾਡੇ ਵਰਗੇ ਸਿੱਖ ਚਿਹਰੇ, ਅਖੌਤੀ ਸਿੱਖ ਚਿਹਰੇ ਜਿਹੜੇ ਉਹਨਾਂ ਨੂੰ ਸਿੱਖ ਲੱਗਦੇ ਆ ਕਿ ਇਹਨਾਂ ਨੂੰ ਸ਼ਾਇਦ ਅੱਗੇ ਕਰਕੇ ਤੇ ਅਸੀਂ ਇੱਥੇ ਆਪਣਾ ਆਧਾਰ ਲੱਭ ਲਵਾਂਗੇ। ਹੈਂ, ਮੈਨੂੰ ਤੇ ਹਾਸਾ ਆ ਰਿਹਾ ਇਸ ਬੰਦੇ ਦੇ ਉੱਤੇ ਵੀ ਤੇਰੇ ਬਾਪ ਦਾਦੇ ਦਾ ਤਸ਼ੱਦਦ ਅੱਜ ਵੀ ਮਾਝੇ ਦੀ ਧਰਤੀ ਜਿਹੜੀ ਹੈ ਨਾ ਉਹ ਕੰਬ ਜਾਂਦੀ ਚੇਤਾ ਕਰਕੇ। ਇੱਕ ਪੂਰੀ ਨੌਜਵਾਨਾਂ ਦੀ ਪੀੜ੍ਹੀ ਖਤਮ ਕਰ ਦਿੱਤੀ ਤੁਸੀਂ ਬੁੱਚੜੋ, ਤੇ ਤੁਸੀਂ ਅੱਜ ਸਿੱਖ ਧਰਮ ਦੀ ਗੱਲ ਕਰ ਰਹੇ ਹੋ, ਉਸ ਮੰਚ ਤੋਂ ਬੋਲ ਰਹੇ ਹੋ ਕਿ ਆਰਐਸਐਸ ਸਿੱਖਾਂ ਦੀ ਗੱਲ ਕਰੇਗੀ। ਉਹ ਸ਼ਰਮ ਕਰੋ ਓਏ, ਸ਼ਰਮ ਕਰੋ। ਸਿੱਖਾਂ ਦੀ ਗੱਲ ਕਰਨੀ ਹੈ ਤੇ ਪਹਿਲਾਂ ਬੰਦੀ ਸਿੰਘਾਂ ਦੀ ਗੱਲ ਕਰ, ਬੰਦੀ ਸਿੰਘਾਂ ਨੂੰ ਛਡਾਓ ਜਿਹੜੇ ਜਿਹੜਾ ਆਪਣਾ ਤੁਸੀਂ ਵਾਅਦੇ ਕਰਕੇ ਵੀ ਜਿਹੜਾ ਸਰਕਾਰ ਮੁੱਕਰ ਗਈ, ਕਦੀ ਕਿਸੇ ਗੁਰਪੁਰਬ ਤੇ ਛੱਡਾਂਗੇ, ਕਦੀ ਕਿਸੇ ਤੇ ਛੱਡਾਂਗੇ, ਅੱਜ ਤੱਕ ਉਹਨਾਂ ਨੂੰ ਛੱਡਿਆ ਨਹੀਂ ਹੈ ਤੁਸੀਂ। ਪਹਿਲਾਂ ਤਾਂ ਇੱਥੋਂ ਹੀ ਆਪਣਾ ਸਬੂਤ ਦੇ, ਪਹਿਲੀ ਗੱਲ। ਦੂਸਰਾ, ਇਹਨੇ ਕਿਸਾਨਾਂ ਦੇ ਜਿਹੜਾ ਬਿੱਲਾਂ ਦਾ ਜੋ ਵੀ ਸਾਰਾ ਕਹਿ ਲਓ ਵੀ ਤੋੜਾ ਝਾੜ ਦਿੱਤਾ ਅਕਾਲੀ ਦਲ ਦੇ ਉੱਤੇ ਔਰ ਉਸ ਸਮੇਂ ਦੇ ਜਿਹੜੇ ਐਮਪੀ ਸੀ ਉਹਨਾਂ ਦੇ ਉੱਤੇ, ਕਿ ਇਹ ਬਿੱਲ ਹੀ ਜਿਹੜੇ ਆ ਇਹਨਾਂ ਦੀ ਵਜ੍ਹਾ ਕਰਕੇ ਲਾਗੂ ਹੋਇਆ। ਹੁਣ ਮੈਂ ਇੱਥੇ ਇਹਨੂੰ ਕੀ ਜਵਾਬ ਦੇਵਾਂ? ਇੱਕ ਤੁਸੀਂ ਸਾਰਿਆਂ ਨੇ ਵੇਖਿਆ ਹੀ ਹੋਊਗਾ ਆ ਕਿਸਾਨਾਂ ਨੇ ਇੰਨੀ ਸਪੀਡ ਚੈੱਕ ਕੀਤੀ ਸੀ। ਆ ਦੇਖਿਓ ਮਾੜਾ ਜਿਹਾ, ਇਹ ਬਿੱਟੂ ਹੀ ਹੈ।
ਬਾਰਡਰ ਪਹੁੰਚੇ ਸੀ, ਗੁਰੂ ਤੇਗ ਬਹਾਦਰ ਮੈਮੋਰੀਅਲ ਪਹੁੰਚੇ ਸੀ ਤੇ ਲੋਕਾਂ ਦਾ ਵਿਰੋਧ ਕਰਨਾ ਪਿਆ। ਬਿੱਟੂ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਰਵਨੀਤ ਸਿੰਘ ਬਿੱਟੂ ਪਹੁੰਚੇ ਨੇ, ਕਿਸਾਨਾਂ ਵੱਲੋਂ ਘੇਰ ਲਿਆ ਗਿਆ ਰਵਨੀਤ ਸਿੰਘ ਬਿੱਟੂ ਨੂੰ।
ਆ ਗਲ ਚ ਪੱਗ ਕਿਹਦੇ ਆ, ਪਛਾਣੋ ਆ ਭਲਾ।
ਬਿੱਟੂ ਕਾਂਗਰਸੀ ਐਮਪੀ ਨੇ ਲੋਕ ਲੁਧਿਆਣੇ ਤੋਂ।
ਹੂੰ ਆ ਬਿੱਟੂ ਤੇ ਜੀਰਾ ਜੀ ਦੋਵੇਂ ਕਾਂਗਰਸੀ ਗਏ ਜਦੋਂ।
ਇਹ ਚਲੋ ਅੱਗੇ ਵੀ ਇਹਦੀ ਛਿੱਤਰ ਪਰੇਡ ਹੀ ਹੋ ਰਹੀ ਆ ਪੂਰੀ ਵੀਡੀਓ 'ਚ। ਮੇਰੇ ਕਹਿਣ ਦਾ ਭਾਵ ਇੱਥੇ ਇਹ ਆ ਕਿ ਜਿਹੜੇ ਕਿਸਾਨਾਂ ਦੇ ਅੱਜ ਇਹ ਲੈਂਡ ਪੂਲਿੰਗ ਦੇ ਚੱਲਦੇ ਕ੍ਰੈਡਿਟ ਲੈਣ ਲਈ ਜਿਹੜੀ ਇਹ ਰੈਲੀ ਕਰ ਰਹੇ ਸੀ, ਆ ਉਹੀ ਕਿਸਾਨ ਹੀ ਨੇ ਜਿਨ੍ਹਾਂ ਨੇ ਤੁਹਾਡੀਆਂ ਸਪੀਡਾਂ ਚੈੱਕ ਕੀਤੀਆਂ ਤੇ ਤੈਨੂੰ ਗਲ 'ਚ ਪੱਗ ਪਾ ਕੇ ਤੋਰਿਆ ਸੀ। ਨਾਲੇ ਤੂੰ ਤੇ ਕਹਿੰਦਾ ਹਾਂ ਵੀ ਉਹ ਤੇ ਕਿਸਾਨ ਹੀ ਨਹੀਂ ਹੈਗੇ ਜਿਹੜੇ ਕਿਸਾਨੀ ਮੋਰਚੇ 'ਚ ਸੀ। ਹੈ ਇਹ ਤੁਹਾਡੇ ਹੀ ਬਿਆਨ ਸੀ ਨਾ ਲਾਹਨਤੀਓ। ਔਰ ਅੱਜ ਸੱਤ ਸੌ ਕਿਸਾਨ ਸ਼ਹੀਦ ਕਰਵਾ ਕੇ ਜ਼ਮੀਰ ਜਾਗਿਆ ਉਸ ਪਾਰਟੀ ਦਾ, ਜਿਹੜਾ ਤੂੰ ਕਹਿ ਰਿਹਾ ਹੈ ਕਿ ਮੋਦੀ ਸਾਹਿਬ ਨੂੰ ਬਾਅਦ ਚ ਰਿਅਲਾਈਜ਼ ਹੋਇਆ, ਫਿਰ ਉਹਨਾਂ ਨੇ ਮਾਫੀ ਮੰਗ ਕੇ ਜਿਹੜੇ ਅਭੀ ਬਿੱਲ ਵਾਪਸ ਲਏ ਆ, ਪਰ ਲਾਗੂ ਅਕਾਲੀ ਦਲ ਨੇ ਕਰਵਾਏ ਸੀ। ਉਹ ਕੋਈ ਕੋਈ ਫੈਕਟ ਚੈੱਕ ਕਰ ਲਿਆ ਕਰੋ। ਜਦੋਂ ਵੋਟਾਂ ਪਈਆਂ ਸੀ ਉਹ ਇਸ ਤੋਂ ਇਹਨੂੰ ਪਹਿਲਾਂ ਤਾਂ ਇਹ ਪੁੱਛੋ ਵੀ ਇਹਦੀ ਵੋਟ ਕਿਹਦੇ ਹੱਕ 'ਚ ਪਈ ਸੀ। ਜਿਹੜਾ ਪੂਰਾ ਪਾਰਲੀਮੈਂਟ ਹਾਊਸ ਹੁੰਦਾ, ਉੱਥੇ ਜਿਹੜੇ ਐਡੇ ਐਮਪੀ ਬੈਠੇ ਸੀ, ਉਹਨਾਂ ਲੋਕਾਂ ਦੀਆਂ ਵੋਟਾਂ ਤੇ ਜਿਹੜੇ ਦੋ ਐਮਪੀ ਪੰਜਾਬ ਦੇ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ, ਇਹਦਾ ਕਹਿਣ ਦਾ ਭਾਵ ਹੈ ਕਿ ਉਹ ਦੋ ਐਮਪੀਆਂ ਕਰਕੇ ਜਿਹੜਾ ਐਡੇ ਤਗੜੇ ਜਿਹੜਾ ਇਹ ਫਰਾਡ ਜਿਹੜਾ ਸੀ, ਇਹ ਜਿਹੜਾ ਸਕੈਮ ਹੋਣ ਲੱਗਾ ਸੀ ਕਿਸਾਨਾਂ ਦੇ ਨਾਲ, ਇਹ ਸਿਰਫ ਦੋ ਐਮਪੀਆਂ ਕਰਕੇ ਜਿਹੜਾ ਉਹ ਮੰਨ ਗਏ। ਆ ਕੋਈ ਗੱਲ ਦੀ ਤੁੱਕ ਬਣ ਰਹੀ ਹੈ? ਪੂਰਾ ਹਾਊਸ ਜਿਹੜਾ ਉਹ ਉੱਦਾਂ ਬੈਠਾ ਸੀ, ਦੋ ਵੋਟਾਂ ਪਈਆਂ ਨੇ ਇਸ ਬਿੱਲਾਂ ਦੇ ਖਿਲਾਫ। ਪਾਰਲੀਮੈਂਟ ਦਾ ਰਿਕਾਰਡ ਚੈੱਕ ਕਰ ਲਿਆ ਜਾਵੇ ਔਰ ਬਿੱਟੂ ਦੇ ਉੱਤੇ ਕਾਰਵਾਈ ਕੀਤੀ ਜਾਵੇ ਜੋ ਇਹ ਝੂਠ ਫੈਲਾ ਰਿਹਾ ਹੈ। ਔਰ ਇਹਦੀ ਆਪਣੀ ਵੋਟ ਇਹਨੂੰ ਪੁੱਛੋ ਵੀ ਕਿੱਧਰ ਪਾਈ ਤੂੰ, ਇਹਨੇ ਪਾਈ ਵੀ ਹੈਗੀ ਕਿ ਨਹੀਂ ਪਾਈ ਵੋਟ, ਇਸ ਬੰਦੇ ਨੂੰ ਇਹ ਤੇ ਪੁੱਛਿਆ ਜਾਵੇ। ਔਰ ਇਹ ਗੱਲਾਂ ਕਰ ਰਿਹਾ ਕਿ ਇਹ ਕਿਸਾਨੀ ਬਿੱਲ ਕਿਸਾਨਾਂ ਦੇ ਵਿਰੋਧ ਤੋਂ ਬਾਅਦ, ਮੈਨੂੰ ਮੈਂ ਤੇ ਸੋਚ ਰਹੀ ਹਾਂ ਕਿ ਇਹ ਜਿਸ ਤਰੀਕੇ ਦੇ ਨਾਲ ਅੱਜ ਕੱਲ ਬੀਜੇਪੀ ਇਹਦੇ ਕੋਲ ਬਿਆਨ ਦਵਾ ਰਹੀ ਹੈ, ਇਹ ਮਤਲਬ ਇਹ ਇਹ ਲੱਗਦਾ ਨਹੀਂ ਇਹ ਆਪਣਾ ਪੰਜਾਬ ਦੇ ਵਿੱਚ ਕੋਈ ਵੀ ਆਧਾਰ ਬਣਾਉਣਾ ਚਾਹੁੰਦੇ ਹੋਣਗੇ, ਕਿਉਂਕਿ ਇਹੋ ਜਿਹੇ ਬਿਆਨ ਨਹੀਂ ਤੇ ਦਵਾਉਂਦੇ ਨਾ। ਇਹਨੂੰ ਪਤਾ ਹੋਣਾ ਚਾਹੀਦਾ ਵੀ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੋ ਗਏ, ਡੇਢ ਸਾਲ ਕਿੰਨਾ ਚਿਰ ਇਹ ਅੰਦੋਲਨ ਚੱਲਿਆ ਔਰ ਉਸ ਤੋਂ ਬਾਅਦ ਤੁਹਾਡਾ ਪਾਰਟੀ ਦਾ ਜ਼ਮੀਰ ਜਾਗਿਆ, ਪਹਿਲਾਂ ਨਹੀਂ ਜਾਗਿਆ। ਕਮਾਲ ਹੋ ਗਈ ਇਹਨਾਂ ਦੀ। ਜਿਹੜੇ ਕਿਸਾਨਾਂ ਦੇ ਐਮਐਲਏ ਤੁਹਾਡੇ ਜਿਹੜੇ ਉੱਥੇ ਗੱਡੀਆਂ ਥੱਲੇ ਉਹਨਾਂ ਨੂੰ ਦਰੜ ਗਏ, ਉਹਨਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਕਿੰਨਾ ਕੁਝ ਜਿਹੜਾ ਇਸ ਦਰਮਿਆਨ ਵਾਪਰ ਗਿਆ ਪੰਜਾਬ ਦੇ ਵਿੱਚ ਤੇ ਜਿਹੜੇ ਬਾਰਡਰਾਂ ਦੇ ਵਿੱਚ ਕਿੰਨਾ ਪ੍ਰਭਾਵ ਪਿਆ, ਬਿਜ਼ਨਸ ਨੂੰ ਕਿੰਨਾ ਪ੍ਰਭਾਵ ਪਿਆ, ਕਿੰਨਾ ਘਾਟਾ ਪੰਜਾਬ ਨੇ ਆਲਰੇਡੀ ਝੱਲ ਲਿਆ ਸੀ ਇਹ ਕਿਸਾਨੀ ਬਿੱਲਾਂ ਦੇ ਵਾਪਸ ਹੋਣ ਤੋਂ ਵੀ। ਔਰ ਇਹ ਬੰਦਾ ਅੱਜ ਉੱਠ ਕੇ ਇੰਨੀਆਂ ਗੱਲਾਂ ਕਰ ਰਿਹਾ ਹੈ ਕਿ ਅਕਾਲੀ ਦਲ ਨੇ ਕੀਤਾ ਜੀ। ਫਿਰ ਅਕਾਲੀ ਦਲ ਤੇ ਹੁਣ ਵੀ ਕਹਿ ਰਿਹਾ ਬੰਦੀ ਸਿੰਘ ਰਿਹਾ ਕਰੋ, ਫਿਰ ਮੰਨੋ ਅਕਾਲੀ ਦਲ ਦੀ। ਕਮਾਲ ਹੀ ਹੋ ਗਈ ਹੈ। ਜਿਹੜੇ ਬਿੱਲ ਵਾਪਸ ਹੋਏ ਆ ਉਹ ਕਿਸਾਨਾਂ ਦੀ ਬਦੌਲਤ ਹੋਏ ਆ, ਜਿਹੜਾ ਵਿਰੋਧ ਹੋਇਆ, ਜਿਹੜਾ ਇੱਥੇ ਲੋਕਾਂ ਨੇ ਉਹਨਾਂ ਨੂੰ ਡੰਡੇ ਵਿਖਾਏ ਆ, ਜਿਹੜਾ ਸਾਡਾ ਅਕਾਲੀ ਦਲ ਦਾ ਗੱਠਜੋੜ ਟੁੱਟਿਆ, ਮੰਤਰੀ ਸਾਹਿਬ ਨੇ ਅਸਤੀਫਾ ਦਿੱਤਾ, ਇਹ ਚੀਜ਼ਾਂ ਦਾ ਪ੍ਰਭਾਵ ਤੁਸੀਂ ਕੀ ਸੋਚਦੇ ਹੋ ਵੀ ਨਹੀਂ ਪੈਂਦਾ?
ਅੱਜ ਅੱਜ ਇਸ ਬੰਦੇ ਨੂੰ ਹੁਣੇ ਸੈਂਟਰ ਦੇ ਵਿੱਚ ਕਿਤੇ ਕਾਂਗਰਸ ਆ ਜੇ ਨਾ, ਇਹ ਬੰਦਾ ਭੁੜਕ ਕੇ ਉੱਧਰ ਜਾਊਗਾ। ਇਹ ਤਾਂ ਬੀਜੇਪੀ ਵਾਲੇ ਤੇ ਯਕੀਨ ਕਿੱਦਾਂ ਕਰੀ ਬੈਠੇ ਆ, ਮੈਨੂੰ ਨਹੀਂ ਸਮਝ ਲੱਗ ਰਹੀ ਇਹਨਾਂ ਦੀ ਵੀ ਇਹ ਬੰਦਾ ਆਪਣੇ ਪਿਓ ਦਾਦੇ ਦਾ ਨਹੀਂ ਬਣਿਆ। ਇਹ ਕੱਟੜ ਕਾਂਗਰਸੀ ਸ਼ਖਸ ਅੱਜ ਬੀਜੇਪੀ ਦੇ ਵਿੱਚ ਜਾ ਕੇ ਉਹਨਾਂ ਦੀ ਗੋਦੀ 'ਚ ਬਹਿ ਕੇ ਤੇ ਗੱਲਾਂ ਕਰ ਰਿਹਾ ਹੈ। ਇਹ ਤੋਂ ਬਚੋ। ਜੋ ਸੰਤਾਪ ਅਸੀਂ ਹੰਢਾਇਆ, ਜੋ ਸਿੱਖ ਲੋਕਾਂ ਨੇ ਇੱਥੇ ਹੰਢਾਇਆ ਹੈ ਨਾ, ਤੇਰੀ ਵਜ੍ਹਾ ਕਰਕੇ ਦਿੱਲੀ ਦੇ ਵਿੱਚ ਜਿਹੜੀਆਂ ਵਿਧਵਾ ਕਲੋਨੀਆਂ ਬਣ ਗਈਆਂ, ਤੇਰੇ ਵਰਗਿਆਂ ਦੀ ਵਜ੍ਹਾ ਕਰਕੇ, ਤੇਰੇ ਦਾਦੇ ਪੜਦਾਦਿਆਂ ਦੀ, ਪਿਓ ਦਾਦਿਆਂ ਦੀ ਵਜ੍ਹਾ ਕਰਕੇ, ਤੁਹਾਡੇ ਕਾਂਗਰਸੀਆਂ ਦੀ ਵਜ੍ਹਾ ਕਰਕੇ ਆਹ ਕੁਝ ਹੋਇਆ। ਔਰ ਅੱਜ ਬੀਜੇਪੀ ਦੇ ਮੰਚ ਤੋਂ ਉੱਠ ਕੇ ਇਹ ਗੱਲਾਂ ਕਰ ਰਿਹਾ, ਉਹ ਵੀ ਕਿਸਾਨਾਂ ਦੀ ਲੈਂਡ ਪੂਲਿੰਗ ਦਾ ਜਿਹੜਾ ਕ੍ਰੈਡਿਟ ਲੈਣ ਲਈ ਉੱਥੇ ਬੈਠੇ ਸੀ। ਪਹਿਲਾਂ ਤੇ ਇਹ ਆਪਣੇ ਆਪ 'ਚ ਹੀ ਝਾਤੀ ਮਾਰ ਲਓ, ਤੁਸੀਂ ਕੀ ਕੀਤਾ ਅੱਜ ਤੱਕ? ਗੱਲਾਂ ਕਰਨ ਗੱਲਾਂ ਹੀ ਕਰ ਸਕਦੇ ਜੇ ਬਸ ਤੁਸੀਂ, ਤੁਹਾਡੇ ਪੱਲੇ ਹੋਰ ਕੁਝ ਨਹੀਂ ਹੈਗਾ। ਮੈਂ ਤੇ ਜ਼ਿਆਦਾ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਚਾਹੁੰਦੀ ਹਾਂ, ਪਰ ਪਤਾ ਨਹੀਂ ਇਹਨੂੰ ਤੇ ਇਹਨੂੰ ਤੇ ਐਸਜੀਪੀਸੀ ਤਲਬ ਵੀ ਨਹੀਂ ਕਰ ਸਕਦੀ। ਏਡਾ ਮਨਹੂਸ ਬੰਦਾ ਹੈ ਕਿ ਇਹ ਪਤਾ ਤੇ ਸਿੱਖ ਆ ਨਹੀਂ ਤੇ ਜੋ ਇਹਨੇ ਐਸਜੀਪੀਸੀ ਦੇ ਲਈ ਆ ਬਿਆਨ ਦਿੱਤਾ ਨਾ, ਜੋ ਕੁਛ ਸਕੂਲ ਕਾਲਜ ਜੋ ਉਹ ਪੜ੍ਹਾਈਆਂ ਕਰਾ ਰਹੇ ਆ ਬੱਚਿਆਂ ਨੂੰ, ਜਿੰਨੀ ਜਿੰਨਾ ਕੰਮ ਐਸਜੀਪੀਸੀ ਕਰ ਰਹੀ ਆ, ਤੇ ਤੂੰ ਉਹਦਾ ਮੁਕਾਬਲਾ ਕਰਵਾ ਰਿਹਾ ਆਰਐਸਐਸ ਦੇ ਨਾਲ। ਆ ਆ ਆ ਤੇਰੇ ਸਿੱਖ ਹੋਣ ਦੇ ਸਬੂਤ ਆ? ਤੂੰ ਤਾਂ ਸਿੱਖ ਹੈ ਹੀ ਨਹੀਂ ਹੈ। ਤੈਨੂੰ ਸਿੱਖ ਮੰਨ ਕੌਣ ਰਿਹਾ ਹੈ? ਤੂੰ ਤਾਂ ਆਪੇ ਆਪੇ ਸੈਲਫ ਕਲੇਮਡ ਸਿੱਖ ਆ। ਕੋਈ ਤੈਨੂੰ ਸਿੱਖ, ਕੋਈ ਪੰਜਾਬ ਦੇ ਵਿੱਚ ਤੈਨੂੰ ਪਸੰਦ ਨਹੀਂ ਕਰਦਾ। ਨੌਜਵਾਨ ਤੇਰੀ ਸ਼ਕਲ ਵੇਖ ਕੇ ਉਹਨਾਂ ਦੇ ਕਹਿ ਲਾ ਵੀ ਭਾਵਨਾਵਾਂ ਭੜਕ ਜਾਂਦੀਆਂ। ਪਰ ਅੱਜ ਇਹ ਇਹ ਬੰਦਾ ਉੱਥੇ ਮੰਚ ਤੋਂ ਪਤਾ ਨਹੀਂ ਕੀ ਖਾ ਪੀ ਕੇ ਚੜ੍ਹ ਗਿਆ ਸਟੇਜ ਤੋਂ, ਤੇ ਜਿਹੜੇ ਇਹ ਇਹੋ ਜਿਹੇ ਬਿਆਨ ਦੇ ਰਿਹਾ, ਉਹ ਜੀ ਬੀਜੇਪੀ ਜਿਹਨੂੰ ਇਹ ਨਹੀਂ ਸਮਝ ਆ ਰਹੀ ਕਿ ਇਸ ਬੰਦੇ ਦਾ ਵਿਰੋਧ ਬਹੁਤ ਜ਼ਿਆਦਾ ਹੈ ਪੰਜਾਬ ਦੇ ਵਿੱਚ, ਇਸੇ ਲਈ ਇਹਨੂੰ ਹਰਾਇਆ, ਪਰ ਤੁਸੀਂ ਉਹਨੂੰ ਫੇਰ ਸਿਰ ਤੇ ਬਿਠਾ ਲਿਆ। ਇਹ ਹੁਣ ਤੁਹਾਡੀਆਂ ਤੁਸੀਂ ਜਾਣੋ। ਬਾਕੀ ਮੇਰੀ ਈਸਾਈ ਵੀਰਾਂ ਨੂੰ ਬੇਨਤੀ ਆ ਵੀ ਇਹਨੂੰ ਜਵਾਬ ਇਹ ਤੁਸੀਂ ਆਪ ਹੀ ਦਿਓ, ਜੋ ਕੁਛ ਇਹ ਬੋਲ ਕੇ ਗਿਆ ਹੈ ਕਿ ਈਸਾਈ ਜਿਹੜੇ ਆ ਇਦਾਂ ਬਣ ਗਏ, ਉਹ ਬਣ ਗਏ। ਇਹਨੂੰ ਜਵਾਬ ਤੁਸੀਂ ਆਪ ਹੀ ਦੇ ਦਿਆ ਕਰੋ। ਅਸੀਂ ਤਾਂ ਇਹਦੇ ਤੇ ਆ ਕੇ ਸਮਾਂ ਹੀ ਖਰਾਬ ਕਰਦੇ ਆ, ਇਹ ਤੇ ਸਾਡੇ ਤੋਂ ਰੋਜ਼ ਹੀ ਲਾਪਾ ਕਰਾਉਂਦਾ ਵਾ। ਪਰ ਈਸਾਈ ਵੀਰੋ, ਤੁਸੀਂ ਇਹਨੂੰ ਜਵਾਬ ਦਿਓ ਵੀ ਜੋ ਇਹ ਤੁਹਾਡੇ ਬਾਰੇ ਬੋਲ ਕੇ ਗਿਆ ਹੈ ਅੱਜ, ਇਹਨੂੰ ਤੇ ਲੱਖ ਦੀਆਂ ਲਾਹਨਤਾਂ ਨੇ ਇਸ ਬੁੱਚੜ ਟੋਲੇ ਨੂੰ।